ਹਾਂਜੀ ਦੋਸਤੋ, ਸਵਾਗਤ ਹੈ ਸਭਨਾਂ ਦਾ। ਅੱਜ ਆਪਾਂ ਕਹਾਣੀ ਭਾਰ ਦੀ ਕਿਸ਼ਤ ਨੰਬਰ ਦੋ ਸ਼ੁਰੂ ਕਰਾਂਗੇ। ਕਿਸ਼ਤ ਨੰਬਰ ਇੱਕ ਦੇ ਵਿੱਚ ਆਪਾਂ ਵੇਖਿਆ ਹੈ ਕਿ ਇੱਕ ਸਧਾਰਨ ਜਿਹਾ ਮੁੰਡਾ ਜੋ ਕਿ ਪੇਸ਼ੇ ਵਜੋਂ ਮਾਸਟਰ ਹੈ, ਕਿਵੇਂ ਉਸ ਨੂੰ ਏਜੰਸੀਆਂ ਦੇ ਬੰਦਿਆਂ ਨੇ ਇਸ ਖਾੜਕੂਵਾਦ ਦੇ ਰਾਹ ਤੋਰਿਆ। ਆਓ ਹੁਣ ਵੇਖਦੇ ਹਾਂ ਕਿ ਅੱਗੇ ਕੀ ਵਾਪਰਦਾ ਹੈ। ਸ਼ੁਰੂ ਹੈ ਜੀ ਕਿਸ਼ਤ ਨੰਬਰ ਦੋ। ਸ਼ਾਮ ਤੱਕ ਮੇਰੇ ਸਾਥੀ ਸ਼ੁਭ ਚਿੰਤਕ ਅੱਪੜ ਗਏ ਸਨ। ਮਹੱਲੇ ਦੇ ਮੋਹਤਬਾਰ ਵੀ ਨਾਲ ਸਨ। ਰੰਧਾਵੇ ਨੇ ਮੇਰੇ ਸਕੂਲ ਦੇ ਪ੍ਰਧਾਨ ਨੂੰ ਵੱਖਰਾ ਕਰਕੇ ਕਿਹਾ, ਲੈ ਤਾਂ ਜਾਓ, ਪਰ ਅਸੀਂ ਇਹਦੇ ਅੰਦਰੋਂ ਅਜੇ ਬੜਾ ਕੁਝ ਕਢਾਉਣਾ ਹੈ। ਪ੍ਰਧਾਨ ਨੇ ਡਾਕਟਰ ਤੋਂ ਦਵਾਈ ਦਵਾਉਣ ਤੋਂ ਲੈ ਕੇ ਘਰ ਪਹੁੰਚਾਉਣ ਤੱਕ ਹਰ ਕਦਮ 'ਤੇ ਮੇਰਾ ਸਾਥ ਦਿੱਤਾ। ਜਾਣ ਲੱਗੇ ਨੇ ਨਿੱਜੀ ਤੌਰ 'ਤੇ ਮੈਨੂੰ ਪੈਸੇ ਵੀ ਦਿੱਤੇ। ਮੇਰੀ ਮਾਂ ਤੇ ਮੇਰੇ ਸ਼ਰੀਫ ਪਿਓ ਨੂੰ ਹੌਸਲਾ ਦਿੱਤਾ, ਨਿੱਕੇ ਭਰਾ ਨੂੰ ਵੀ ਢਾਰਸ ਬਣਾਈ। ਪਰ ਜਾਣ ਲੱਗਿਆ ਮੈਨੂੰ ਇਕੱਲਾ ਕਰਕੇ ਕਹਿੰਦਾ, ਅੱਗੋਂ ਕੀ ਸੋਚਿਆ ਹੁਣ? ਮੈਂ ਕਿਹਾ, ਮੈਨੂੰ ਮਾਰ ਦਾ ਦੁੱਖ ਨਹੀਂ, ਭਾਵੇਂ ਮੇਰੀ ਲੱਤ ਇੱਕ ਵਾਰ ਫੇਰ ਤੋੜ ਦੇਣ। ਦੁੱਖ ਮੈਨੂੰ ਮੇਰੇ ਬੇਦੋਸ਼ੇ ਹੀ ਕੁੱਟੇ ਜਾਣ ਦਾ ਹੈ। ਮੈਨੂੰ ਬੇਦੋਸ਼ੇ ਨੂੰ ਕੁੱਟ ਸੁੱਟਿਆ ਉਹਨਾਂ ਨੇ। ਮੇਰੀਆਂ ਅੱਖਾਂ ਭਰ ਆਈਆਂ ਸਨ। ਕਾਕਾ, ਵਿਚਲੀ ਗੱਲ ਤੇ ਇਹ ਹੈ ਕਿ ਸਰਕਾਰੀ ਤੰਤਰ ਹੀ ਗੁਪਤ ਆਪਰੇਸ਼ਨ ਚਲਾ ਰਿਹਾ ਕਿ ਨੌਜਵਾਨੀ ਨੂੰ ਖਾੜਕੂ ਬਣਨ ਲਈ ਪ੍ਰੇਰੋ। ਉਸੇ ਨੀਤੀ ਤਹਿਤ ਹੀ ਤੈਨੂੰ ਵੀ ਮਾਰ ਪਈ ਹੈ ਤੇ ਜਿੱਥੋਂ ਤੱਕ ਮੇਰੀ ਸਮਝ ਕਹਿੰਦੀ ਹੈ, ਤੂੰ ਟੱਬਰ ਸਣੇ ਕਿਤੇ ਕੁਝ ਸਮਾਂ ਅੱਗੇ ਪਿੱਛੇ ਹੋ ਜਾ, ਨਹੀਂ ਤੈਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਟਿਕਣ ਨਹੀਂ ਦੇਣਾ। ਅੰਮ੍ਰਿਤਸਰ ਗੁਰਦਾਸਪੁਰ ਦਾ ਮੁੰਡਾ ਇਸ ਚੱਕਰ ਵਿੱਚ ਲਿਆਉਣ ਲਈ ਤੇ ਮਾਰ ਲਈ ਸਾਰੀ ਪੁਲਿਸ, ਸਾਰੀਆਂ ਏਜੰਸੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ। ਤੂੰ ਜੇ ਇੱਥੇ ਹੀ ਰਿਹੋ ਤੇ ਮੇਰੀ ਜੱਚ ਲੰਮਾ ਸਮਾਂ ਨਹੀਂ ਫਿਰ ਰਹੇਗਾ। ਅੱਗੇ ਤੂੰ ਆਪਣਾ ਪੜ੍ਹਿਆ ਵਿਚਾਰ ਲੈ ਭਾਈ ਕਾਕਾ। ਪ੍ਰਧਾਨ ਨੇ ਇਸ਼ਾਰੇ ਨਾਲ ਗੱਲ ਨਿਬੇੜ ਦਿੱਤੀ ਸੀ। ਪ੍ਰਧਾਨ ਤੇ ਤੁਰ ਗਿਆ ਸੀ, ਪਰ ਅਸੀਂ ਕਿੱਥੇ ਜਾਂਦੇ? ਕੁਝ ਸੁੱਝਦਾ ਨਹੀਂ ਸੀ। ਥੋੜ੍ਹੀ ਦੇਰ ਮਗਰੋਂ ਮੈਂ ਰਿਕਸ਼ੇ ਤੇ ਆਉਣ ਜਾਣ ਲੱਗ ਪਿਆ। ਘਰ ਵੀ ਸਭ ਨਾਰਮਲ ਮਹਿਸੂਸ ਕਰਨ ਲੱਗੇ, ਪਰ ਇੱਕ ਪਰਛਾਵਾਂ ਜਿਹਾ ਰਹਿ ਗਿਆ ਸੀ। ਅਚਾਨਕ ਇੱਕ ਦਿਨ ਅੰਮ੍ਰਿਤਸਰ ਦੇ ਸ਼ਿਵਾਲੇ ਮੰਦਰ 'ਚ ਬੰਬ ਫਟ ਗਿਆ। ਮੈਂ ਸਕੂਲ ਹੀ ਸੀ। ਪ੍ਰਧਾਨ ਹੋਰੀਂ ਅਚਨਚੇਤ ਸਕੂਲ ਆ ਗਏ ਤੇ ਮੈਨੂੰ ਕਹਿਣ ਲੱਗੇ ਕਿ ਅੱਜ ਰਾਤ ਘਰੇ ਨਾ ਜਾਈਂ। ਉਹਨਾਂ ਦਾ ਕਿਹਾ ਮੇਰੇ ਲਈ ਹੁਕਮ ਸੀ। ਉਸ ਰਾਤ ਮੈਂ ਆਪਣੇ ਸਾਥੀ ਮਾਸਟਰ ਨਾਲ ਉਹਦੇ ਪਿੰਡ ਚੱਬੇ ਚਲਾ ਗਿਆ। ਘਰ ਸੁਨੇਹਾ ਭੇਜਤਾ ਕਿ ਕੱਲ੍ਹ ਨੂੰ ਆਊਂਗਾ। ਉਦੋਂ ਕੀ ਪਤਾ ਸੀ। ਅਗਲੇ ਦਿਨ ਸਵੇਰੇ ਸਕੂਲ ਪੁੱਜਿਆ ਤਾਂ ਪਤਾ ਲੱਗਿਆ ਕਿ ਮਾਂ ਨੂੰ ਪੁਲਿਸ ਲੈ ਗਈ ਹੈ। ਘਰ ਨਾ ਉਦੋਂ ਭਾਪੇ ਹੋਰੀਂ ਸਨ ਤੇ ਨਾ ਛੋਟਾ ਭਰਾ, ਦੋਨੇ ਕੰਮ ਤੇ ਸਨ। ਖਰਾਦਾਂ ਤੋਂ ਘਰ ਪਰਤੇ ਤਾਂ ਡਰੇ ਹੋਏ ਗੁਆਂਢੀਆਂ ਨੇ ਦੱਸਿਆ ਕਿ ਮਾਸਟਰ ਦੀ ਮਾਂ ਨੂੰ ਰੋਂਦੀ ਕੁਰਲਾਉਂਦੀ ਨੂੰ ਚਿੱਟ ਕੱਪੜੀਏ ਪੁਲਿਸ ਵਾਲੇ ਫੜ ਕੇ ਲੈ ਗਏ। ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਉਹ ਕਿਹੜੇ ਜ਼ਿਲ੍ਹੇ ਦੀ ਪੁਲਿਸ ਸੀ।
ਘਾਬਰੇ ਹੋਏ ਅਸੀਂ ਤਿੰਨੇ ਪਿਓ ਪੁੱਤ ਐਸ ਐਸ ਪੀ ਮੀਨਾ ਕੋਲ ਪੇਸ਼ ਹੋ ਗਏ। ਉਹਨੇ ਫੇਰ ਸਾਨੂੰ ਰੰਧਾਵੇ ਕੋਲ ਪੇਸ਼ ਹੋਣ ਲਈ ਕਿਹਾ। ਰੰਧਾਵੇ ਕੋਲ ਜਦੋਂ ਅਸੀਂ ਫੇਰ ਗਏ ਤਾਂ ਉਹਨੇ ਸਾਨੂੰ ਤਿੰਨਾਂ ਨੂੰ ਉੱਥੇ ਹੀ ਰਾਮਬਾਗ ਥਾਣੇ ਦੀਆਂ ਗੁੰਮ ਕੋਠੜੀਆਂ 'ਚ ਬਿਠਾਤਾ। ਅਸੀਂ ਤਿੰਨੇ ਰਾਤ ਭਰ ਉੱਥੇ ਬੈਠੇ ਰਹੇ। ਨਾ ਸਾਡੇ ਕੋਲ ਮੰਜਾ, ਨਾ ਬਿਸਤਰਾ, ਨਾ ਢਿੱਡ ਵਿੱਚ ਅੰਨ ਦਾ ਦਾਣਾ, ਨਾ ਹੀ ਕਿਸੇ ਨੇ ਸਾਨੂੰ ਰੋਟੀ, ਮੰਜੇ ਤੇ ਹੋਰ ਕਿਸੇ ਚੀਜ਼ ਲਈ ਪੁੱਛਿਆ। ਸਾਡੇ ਨਾਲ ਹੋਰ ਵੀ ਕਿੰਨੇ ਹੀ ਘਸਮੈਲੇ ਤੇ ਦੁੱਖਾਂ ਮਾਰੇ ਜਾਪਦੇ ਪੇਂਡੂ ਚਿਹਰੇ ਬੈਠੇ ਸਨ। ਸਭ ਖਾਮੋਸ਼ ਸਨ। ਸਵੇਰੇ ਪੰਜ ਵਜੇ ਦੇ ਕਰੀਬ ਰੰਧਾਵਾ ਤੇ ਉਹਦੇ ਨਾਲ ਡੀ ਆਈ ਜੀ ਸ਼ੁਕਲ ਆ ਗਏ। ਸ਼ੁਕਲ ਨੂੰ ਵੀ ਮੈਂ ਪਿਛਲੀ ਗ੍ਰਿਫਤਾਰੀ ਵੇਲੇ ਦਾ ਪਛਾਣਦਾ ਸੀ। ਉਹਨਾਂ ਦੇ ਆਉਂਦਿਆਂ ਹੀ ਸਾਨੂੰ ਫਾਲਨ ਕਰ ਲਿਆ ਗਿਆ ਤੇ ਅੰਦਰ ਤਫਤੀਸ਼ੀ ਕਮਰਿਆਂ ਵਿੱਚ ਧੱਕ ਦਿੱਤਾ ਗਿਆ। ਅੱਗੇ ਸ਼ੁਕਲ ਤੇ ਰੰਧਾਵਾ ਕੁਰਸੀਆਂ ਤੇ ਬੈਠੇ ਸਨ ਤੇ ਉਹਨਾਂ ਦੇ ਬੁੱਚੜ ਸਿਪਾਹੀ ਕੋਲ ਤਿਆਰ ਬਰ ਤਿਆਰ ਖੜ੍ਹੇ ਸਨ। ਨਵੇਂ ਬੰਦੇ ਦਾ ਸਾਹ ਸੁੱਕਦਾ ਸੀ, ਪਰ ਸਾਡਾ ਤਿੰਨਾਂ ਦਾ ਦੂਸਰੀ ਵਾਰ ਵਾਹ ਪਿਆ ਸੀ। ਜਨਾਬ, ਇਹਨਾਂ ਦਾ ਕੀ ਕਰਨਾ? ਇੰਸਪੈਕਟਰ ਟੋਨੀ ਨੇ ਦੋਹਾਂ ਨੂੰ ਕਿਹਾ। ਸਿਫਾਰਸ਼ ਤੁਹਾਡੀ ਭੈਣ ਚੋ ਪਹਿਲਾਂ ਅੱਪੜ ਜਾਂਦੀ ਹੈ, ਕੀ ਕਰੀਏ ਹੁਣ ਤੁਹਾਨੂੰ? ਰੰਧਾਵਾ ਕਹਿਣ ਲੱਗਿਆ। ਇਹੀ ਨੇ ਪ੍ਰਧਾਨ ਮਨਚੰਦੇ ਦੇ ਬੰਦੇ? ਸ਼ੁਕਲ ਰੰਧਾਵੇ ਨੂੰ ਪੁੱਛਣ ਲੱਗਿਆ। ਜੀ ਜਨਾਬ, ਮਨਚੰਦੇ ਦੇ ਬੰਦੇ ਹੀ ਐ ਇਹ, ਉਹੀ ਲੌਂਗੋਵਾਲ ਵਾਲਾ ਗਰੁੱਪ, ਰੰਧਾਵੇ ਨੇ ਕਿਹਾ ਸੀ। ਭੇਜੋ ਭੈਣ ਚੋ ਨੂੰ, ਸ਼ੁਕਲ ਨੇ ਕਿਹਾ। ਫਿਰ ਉਹਦੇ ਮਨ ਵਿੱਚ ਪਤਾ ਨਹੀਂ ਕੀ ਵਲੇਲ ਆਈ ਕਿ ਬਿਨਾਂ ਕਾਰਨ ਦੰਦੀਆਂ ਕਰੀਚਦਾ ਉੱਠਿਆ ਤੇ ਮੇਰੇ ਪਿਓ ਦੀ ਦਾੜ੍ਹੀ ਫੜ ਕੇ ਖਿੱਚਣ ਲੱਗ ਪਿਆ। ਨਾਲ ਨਾਲ ਪਾਗਲਾਂ ਵਾਂਗ ਕਹੀ ਜਾਏ, ਕੁੱਤਿਆ, ਮੁੰਡਿਆਂ ਆਪਣਿਆਂ ਨੂੰ ਬੰਨ੍ਹ ਕੇ ਰੱਖ, ਉਹ ਕੁੱਤਿਆ ਕਿਸੇ ਥਾਂ ਦਿਆ, ਮੁੰਡਿਆਂ ਨੂੰ ਸੰਭਾਲ ਕੇ ਰੱਖ। ਉਹਦੀ ਦੇਖਾ ਦੇਖੀ ਰੰਧਾਵੇ ਨੇ ਵੀ ਦੋ ਤਿੰਨ ਠੁੱਡ ਸਾਡੇ ਦੋਹਾਂ ਦੇ ਢਿੱਡਾਂ 'ਚ ਕੱਢ ਮਾਰੇ। ਕੁਝ ਦੇਰ ਤੋਂ ਮੈਂ ਬਰਦਾਸ਼ਤ ਕੀਤਾ, ਫਿਰ ਮੇਰੇ ਹੱਥ ਲੋਹੇ ਦੀ ਨਿੱਕੀ ਬਾਲਟੀ ਆ ਗਈ, ਜਿਹੜੀ ਸ਼ਾਇਦ ਫਰਸ਼ ਧੋਣ ਜਾਂ ਪਿਸ਼ਾਬ ਕਰਨ ਲਈ ਰੱਖੀ ਹੋਈ ਸੀ। ਮੈਂ ਚੁੱਕ ਕੇ ਸਿੱਧੀ ਰੰਧਾਵੇ ਦੀ ਪਿੱਠ 'ਚ ਮਾਰੀ। ਨਿੱਕਾ ਭਰਾ ਮੇਰੀ ਹੱਲਾਸ਼ੇਰੀ ਨਾਲ ਪਿਓ ਨੂੰ ਕੁੱਟਦੇ ਸ਼ੁਕਲ ਦੇ ਹੱਥੀਂ ਪੈ ਗਿਆ। ਬਸ ਫੇਰ ਸਾਰੇ ਬੁੱਚੜ ਸਾਨੂੰ ਪੈ ਗਏ ਤੇ ਬੇਹੋਸ਼ ਹੋਣ ਤੱਕ ਉਹਨਾਂ ਸਾਨੂੰ ਡਾਂਗਾਂ, ਠੁੱਡਿਆਂ ਤੇ ਪਟਿਆਂ ਨਾਲ ਕੁੱਟ-ਕੁੱਟ ਕੇ ਅੱਧ ਮੋਏ ਕਰ ਦਿੱਤਾ। ਜਾਂਦਾ ਜਾਂਦਾ ਸ਼ੁਕਲ ਕਹਿ ਗਿਆ, ਹੋਸ਼ ਆਉਣ ਤੇ ਮਾਂ ਚੋਂ ਬਾਹਰ ਸੁੱਟ ਆਇਆ ਜੇ ਤੇ ਨਾਲੇ ਹੁਣ ਮਾਂ ਦੇ ਮੂੰਹ ਨੂੰ ਤਰਸਦੇ ਮਰ ਜਾਓਗੇ। ਉਹ ਦਿਨ ਤੇ ਆਹ ਦਿਨ। ਪਾਪਾ ਜੀ ਤੇ ਪੂਰੇ ਹੋ ਗਏ ਨੇ, ਅੱਜ ਤੇ ਉਹਨਾਂ ਦਾ ਚਿਹਰਾ ਵੀ ਮੇਰੀਆਂ ਅੱਖਾਂ ਵਿੱਚ ਧੁੰਦਲਾ ਜਿਹਾ ਹੈ। ਭਰਾ ਨੂੰ ਆਖਰੀ ਵਾਰ ਸ਼ਿੰਟੀ ਖਰਾਦੀਏ ਨੇ ਨਾਨਕ ਮੱਤੇ ਯੂਪੀ ਦੋ ਕੁ ਸਾਲ ਹੋਏ ਵੇਖਿਆ ਸੀ। ਉਹ ਉੱਥੇ ਹੀ ਕਿਸੇ ਪਿੰਡ ਵਿੱਚ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੀ ਤੇ ਕਿਸੇ ਲੋੜਵੰਦ ਕੁੜੀ ਨਾਲ ਵਸ ਗਿਆ ਸੀ। ਤੇ ਮਾਂ, ਮਾਂ ਦਾ ਚਿਹਰਾ ਇਹਨਾਂ ਦਸਾਂ ਸਾਲਾਂ ਵਿੱਚ ਵੀ ਧੁੰਦਲਾ ਨਹੀਂ ਪਿਆ।
ਪਰ ਮਾਂ ਨੂੰ ਫਿਰ ਵੀ ਮੈਂ ਕਦੇ ਨਹੀਂ ਮਿਲ ਸਕਿਆ। ਅਸੀਂ ਤਿੰਨੇ ਸਹਿਕਦੇ ਰਹੇ, ਪਰ ਮਾਂ ਤੇ ਕਿਤੇ ਪੰਜ ਤੱਤਾਂ ਵਿੱਚ ਲੀਨ ਹੋ ਚੁੱਕੀ ਸੀ। ਕੈਂਟਰ ਦੇ ਇੰਜਣ ਦੀ ਘੁਰਰ ਘੁਰਰ ਨੇ ਮੇਰੀ ਬਿਰਤੀ ਤੋੜੀ। ਸਾਲਾਂ ਪਿੱਛੇ ਗਿਆ ਮੈਂ ਵਾਪਸ ਪਰਤ ਆਇਆ। ਜੱਸੇ ਮਰੂਤੀ ਵਾਲਾ ਕੈਂਟਰ ਆ ਚੁੱਕਿਆ ਸੀ। ਮੈਂ ਫੱਟ ਟੈਨਸ਼ਨ ਹੋ ਕੇ ਖੜ੍ਹਾ ਹੋ ਗਿਆ। ਇੰਨੇ ਨੂੰ ਜੈਬਾ ਤੇ ਸ਼ਰਮਾ ਵੀ ਬਾਹਰ ਨਿਕਲਦੇ ਮੈਂ ਵੇਖ ਲਏ। ਮੇਰੇ ਕੋਲੋਂ ਲੰਘਦੇ ਹੋਏ ਉਹ ਬਿਨਾਂ ਮੈਨੂੰ ਵੇਖੇ ਕੈਂਟਰ ਵੱਲ ਵਧ ਗਏ ਸਨ। ਉਹਨਾਂ ਦੀ ਨਜ਼ਰ ਵਿੱਚ ਕੀ ਮੈਂ ਤੇ ਕੀ ਹੋਰ ਕੋਈ ਆਦਮ ਜਾਇਆ, ਸਭ ਕੀੜੇ ਹੀ ਸਨ। ਇੰਨਾ ਚਿਰ ਇਹਨਾਂ ਬੁੱਚੜਾਂ ਵਿੱਚ ਰਹਿ ਰਹਿ ਕੇ ਮੈਨੂੰ ਪੱਕਾ ਹੋ ਗਿਆ ਸੀ ਕਿ ਰੱਬ ਨੇ ਇਹਨਾਂ ਦੇ ਦਿਲ ਦਿਮਾਗ ਵਿੱਚ ਭਾਵਨਾਵਾਂ ਵਾਲੀ ਥਾਂ ਸ਼ਾਇਦ ਜੰਗਾਲਿਆ ਲੋਹਾ ਭਰ ਦਿੱਤਾ ਹੋਇਆ ਹੈ। ਮੈਂ ਅਬੋਲ ਖੜ੍ਹਾ ਰਿਹਾ ਸਾਂ। ਚੰਨਾ, ਫਕੀਰੀਆ ਤੇ ਛਿੰਦਾ ਸਿਪਾਹੀ ਵੀ ਕੈਂਟਰ ਕੋਲ ਜਾ ਖੜ੍ਹੇ ਸਨ। ਓਏ ਤੂੰ, ਕੀ ਨਾਂ ਏ ਤੇਰਾ? ਇੱਧਰ ਆ ਭੈਣ ਦੇਣਿਆ, ਮੁੰਡਿਆਂ ਨਾਲ ਲੱਗ ਜਾ ਤੇ ਇਸ ਮੁਰਦਾਰ ਨੂੰ ਪਰ੍ਹਾਂ ਆਪਦੇ ਵਾਲੀ ਕੋਠੜੀ 'ਚ ਹੀ ਲੈ ਜਾ। ਕੱਲ੍ਹ ਨੂੰ ਕਰਾਂਗੇ ਇਹਦਾ ਕੰਮ। ਅਜੈਬੇ ਨੂੰ ਹੁਣ ਮੈਂ ਦਿਸ ਗਿਆ ਸੀ ਤੇ ਉਹਨੇ ਮੈਨੂੰ ਕਿਹਾ ਸੀ। ਆਪਣੇ ਚਿਹਰੇ ਉੱਪਰ ਬਿਨਾਂ ਕੋਈ ਪ੍ਰਭਾਵ ਲਿਆਂ ਮੈਂ ਕਿਸੇ ਸਾਧੇ ਹੋਏ ਜਾਨਵਰ ਵਾਂਗ ਸਿੱਧਾ ਕੈਂਟਰ ਕੋਲ ਤੀਰ ਵਾਂਗ ਗਿਆ ਤੇ ਲਾਸ਼ ਜਿਹੀ ਨੂੰ, ਜਿਹਨੂੰ ਅਸੀਂ ਕਦੇ ਜੱਸਾ ਮਰੂਤੀ ਕਿਹਾ ਕਰਦੇ ਸੀ, ਪੁਲਸੀਆਂ ਨਾਲ ਹੱਥ ਲਵਾ ਕੇ ਕੈਂਟਰ 'ਚੋਂ ਲਾਹੁਣ ਲੱਗ ਪਿਆ ਸੀ। ਪਰ ਜੱਸਾ ਮਰੂਤੀ, ਜੱਸਾ ਕਿੱਥੇ ਸੀ? ਇਹ ਤੇ ਕੋਈ ਲੋਥ ਜਿਹੀ ਸੀ। ਮੈਂ ਆਪਣੇ ਆਪ ਨੂੰ ਕਦੀ-ਕਦੀ ਬਾਥਰੂਮ ਦੇ ਸ਼ੀਸ਼ੇ ਵਿੱਚ ਵੇਖ ਕੇ ਝੂਰਦਾ ਸਾਂ, ਪਰ ਜੱਸੇ ਨੂੰ ਵੇਖ ਕੇ ਤਾਂ ਮੈਂ ਬਸ ਝੂਣਿਆ ਹੀ ਗਿਆ ਸੀ। ਸੱਜੀ ਅੱਖ ਜਿਹੜੀ ਕਾਲੀ ਹੋਈ ਪਈ ਸੀ ਬੰਦ ਸੀ ਤੇ ਅੱਖ ਦੇ ਨਾਲ ਵਾਲਾ ਮੱਥੇ ਦਾ ਹਿੱਸਾ ਟੁੱਟ ਕੇ ਅੰਦਰ ਵੜਿਆ ਹੋਇਆ ਸੀ, ਐਨ ਜਿਵੇਂ ਮਤੀਰਾ ਪੂਰੀ ਤਰ੍ਹਾਂ ਤਿਆਰ ਹੋਵੇ ਤੇ ਕਿਸੇ ਨੇ ਫੇਹਤਾ ਹੋਵੇ। ਕੱਪੜਿਆਂ ਤੇ ਪੈਰਾਂ ਤੇ ਖੂਨ ਦੇ ਨਿਸ਼ਾਨ ਸਨ ਤੇ ਉਹਨੂੰ ਹੱਥ ਪਾਉਂਦਿਆਂ ਮੇਰਾ ਧਿਆਨ ਜੱਸੇ ਦੀਆਂ ਬਾਹਾਂ ਵੱਲ ਚਲਿਆ ਗਿਆ ਸੀ। ਹੱਥ ਕਿੱਥੇ ਸੱਜਾ ਇਹਦਾ? ਮੈਂ ਸੁੰਨ ਜਿਹਾ ਹੋ ਕੇ ਜੱਸੇ ਦੇ ਸੱਜੇ ਹੱਥ ਨੂੰ ਲੱਭ ਰਿਹਾ ਸੀ ਤੇ ਹੱਥ ਦੀ ਥਾਂ ਇੱਕ ਸੁੱਕੇ ਲਹੂ ਵਾਲੀ ਪੱਟੀ ਵਾਲਾ ਟੁੰਡ ਜਿਹਾ ਮੇਰਾ ਮੂੰਹ ਚਿੜਾ ਰਿਹਾ ਸੀ। ਇਹਨੂੰ ਮਾਸਟਰ ਵਾਲੇ ਕਮਰੇ ਵਿੱਚ ਪਾ ਦਿਓ। ਕਿਉਂ ਓਏ, ਕੰਬਲ ਹੈਗੇ ਨਾ ਤੇਰੇ ਕੋਲੇ? ਸ਼ਰਮੇ ਨੇ ਕਿਹਾ ਸੀ। ਹਾਂਜੀ ਹਾਂਜੀ ਹੈਗੇ ਐ, ਮੈਂ ਮਸ਼ੀਨ ਵਾਂਗ ਜਵਾਬ ਦਿੱਤਾ ਸੀ ਅੱਗੋਂ। ਸਣੇ ਤਿੰਨ ਸਿਪਾਹੀਆਂ ਦੀ ਮਦਦ ਦੇ ਅਸੀਂ ਜੱਸੇ ਨੂੰ ਮੇਰੇ ਕਮਰੇ ਵਿੱਚ ਜਾ ਲਟਾਇਆ। ਇੰਨੀ ਮੰਦੀ ਹਾਲਤ ਦੇ ਬਾਵਜੂਦ ਜੱਸੇ ਨੂੰ ਸੁਰਤ ਪੂਰੀ ਸੀ। ਵਿੱਚ ਵਿੱਚ ਉਹਨੇ ਨਿੱਕੀ ਮੋਟੀ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਸਿਪਾਹੀ ਉਹਨੂੰ ਲਿਟਾ ਕੇ ਚਲੇ ਗਏ। ਮੈਂ ਉਹਦੇ ਕੋਲ ਹੀ ਜ਼ਮੀਨ ਤੇ ਬਹਿ ਗਿਆ। ਮੇਰੇ ਭੌਂ ਬਿਸਤਰੇ ਉੱਪਰ ਉਹ ਲੇਟਿਆ ਹੋਇਆ ਸੀ। ਕੁਛ ਦੇਰ ਮੈਂ ਬੈਠਾ ਰਿਹਾ। ਫਿਰ ਮੈਂ ਨੋਟ ਕੀਤਾ ਕਿ ਉਹ ਬੜੀ ਸਿਆਣੀ ਅੱਖ ਨਾਲ ਮੈਨੂੰ ਵੇਖ ਰਿਹਾ ਹੈ। ਉਹ ਮੈਨੂੰ ਪਛਾਣ ਗਿਆ ਸੀ ਤੇ ਕੁਝ ਕਹਿਣਾ ਲੋਚਦਾ ਸੀ।
ਮੈਂ ਆਂ ਜੱਸਿਆ ਮਾਸਟਰ, ਤੇਰਾ ਪੁਰਾਣਾ ਬੇਲੀ ਮਾਸਟਰ ਕਰਮ, ਪਛਾਣਿਆ? ਮੈਂ ਗੱਲਬਾਤ ਤੋਰਨ ਲਈ ਕਿਹਾ। ਪਛਾਣ ਦੀ ਤੇ ਗੱਲ ਹੀ ਛੱਡ ਯਾਰ, ਮੈਨੂੰ ਜਦੋਂ ਛਿੰਦੇ ਸਿਪਾਹੀ ਕੋਲੋਂ ਤੇਰੇ ਇੱਥੇ ਹੋਣ ਦਾ ਪਤਾ ਲੱਗਾ, ਮੈਂ ਆਪ ਮੰਗ ਕੇ ਤੇਰਾ ਸਾਥ ਲਿਆ। ਮੇਰੀ ਖਣੀ ਇੱਕ ਹੈ ਕਿ ਪਤਾ ਨਹੀਂ ਦੋ ਰਾਤਾਂ ਬਚੀਆਂ ਨੇ। ਮੈਂ ਕਈ ਦਿਨਾਂ ਦਾ ਸ਼ਰਮੇ ਐਸ ਪੀ ਨੂੰ ਬੇਨਤੀ ਕਰਨ ਡਿਆਂ ਭਈ ਮੇਰੀ ਆਖਰੀ ਘੜੀ ਮਾਸਟਰ ਕੋਲ ਲੰਘਾ ਦਿਓ। ਬੜੀ ਮੁਸ਼ਕਲ ਉਹਦੇ ਮਨ ਮਿਹਰ ਪਈ ਹੈ। ਮਨ ਮਿਹਰ ਵੀ ਕਿੱਥੇ, ਮੈਂ ਤੇਰੇ ਸਾਥ ਖਾਤਰ ਜੀਤ ਸਪਰਿੰਗਾਂ ਵਾਲੇ ਦੇ ਚਵਾਰੇ ਦੀ ਦੱਸ ਪਾਈ ਹੈ। ਉੱਥੇ ਮੇਰਾ ਨਗਦ ਦੋ ਲੱਖ ਪਿਆ ਤੇ ਸਾਲ ਕੁ ਪੁਰਾਣਾ। ਚਵਾਰੇ ਤੇ ਜੰਦਰਾ ਮੇਰਾ ਹੀ ਹੈ ਭਾ ਵੱਡਿਆ। ਦੋ ਲੱਖ ਦੀ ਪਈ ਏ ਤੇ ਤੇਰੀ ਇਹ ਪਹਿਲੀ ਮੁਲਾਕਾਤ ਮੈਨੂੰ। ਜੱਸਾ ਬੜੀ ਚੜ੍ਹਦੀ ਕਲਾ ਵਾਲੇ ਅੰਦਾਜ਼ ਵਿੱਚ ਬੋਲ ਰਿਹਾ ਸੀ। ਪਹਿਲਾਂ ਮੈਨੂੰ ਯਕੀਨ ਨਾ ਆਵੇ ਕਿ ਇੰਨੇ ਹਿੱਸੇ ਅੰਜਰ ਪੰਜਰ ਨਾਲ ਵੀ ਕੋਈ ਇੰਨੀ ਬੁਲੰਦ ਆਵਾਜ਼ ਵਿੱਚ ਬੋਲ ਸਕਦਾ ਹੈ। ਫਿਰ ਆਪੇ ਹੀ ਮੈਨੂੰ ਬਘੇਲੇ ਦਾ ਚੇਤਾ ਆ ਗਿਆ। ਬਘੇਲੇ ਦਾ ਅੰਗ ਅੰਗ ਗਿੱਲ ਨੇ ਕੋਲ ਖੜੋ ਕੇ ਤੁੜਵਾਇਆ ਸੀ, ਪਰ ਮੌਤ ਦੀ ਆਖਰੀ ਘੜੀ ਤੱਕ ਉਹਦੀ ਆਵਾਜ਼ 'ਚ ਗੜਕਾ ਕਾਇਮ ਰਿਹਾ ਸੀ। ਭਾ, ਤੂੰ ਇਹ ਕੀ ਹਾਲਤ ਕਰਵਾ ਲਈ ਹੈ ਯਾਰ? ਚੰਗਾ ਭਲਾ ਟਿਕਾਣੇ ਤੇ ਸੀ, ਸਬ ਇੰਸਪੈਕਟਰ ਤੇ ਉਹ ਵੀ ਪੰਜਾਬ ਪੁਲਿਸ 'ਚ। ਤੈਨੂੰ ਕੀ ਲੋੜ ਪਈ ਸੀ ਭਲਾ ਆਪਣਾ ਪਾਗਲਪਣ ਇੱਥੇ ਵਿਖਾਉਣ ਦੀ? ਅੱਗੇ ਤੂੰ ਚੁਰਾਸੀ ਤੇ ਚੁਰਾਸੀ ਤੋਂ ਮਗਰੋਂ ਥੋੜ੍ਹਾ ਵਿਖਾਇਆ ਆਪਦਾ ਪਾਗਲਪਣ, ਹੋਰ ਕੀ ਕਸਰ ਸੀ ਭਲਾ? ਮੈਂ ਦੁਖੀ ਮਨ ਨਾਲ ਇੰਨਾ ਹੀ ਕਹਿ ਸਕਿਆ। ਵੱਡਿਆ, ਲੰਮੀ ਚੁੱਪ ਮਗਰੋਂ ਉਹ ਬੋਲਿਆ ਸੀ, ਹਾਂ। ਮੈਂ ਪ੍ਰਸ਼ਨ ਚਿੰਨ੍ਹ ਬਣਿਆ ਬੈਠਾ ਸੀ। ਇਹ ਲੰਮੀ ਰਾਮ ਕਹਾਣੀ ਹੈ। ਜੇ ਕਿਤੇ ਕੁਦਰਤ ਨੇ ਇੱਕ ਅੱਧੀ ਰਾਤ ਉਮਰ ਲਮਕਾਈ ਹੈ ਤਾਂ ਮੈਂ ਕੁਛ ਨਾ ਕੁਛ ਤੈਨੂੰ ਦੱਸ ਕੇ ਮਰੂੰਗਾ। ਪਰ ਮੈਂ ਤੈਨੂੰ ਇੱਕ ਕੰਮ ਕਹਿਣਾ ਹੈ ਤੇ ਨਾ ਨਾ ਆਖੀਂ। ਮੈਂ ਇਸੇ ਕੰਮ ਲਈ ਤੇਰੇ ਕੋਲ ਆਇਆ। ਰੁਪਈਆ ਦੋ ਲੱਖ ਕੀ, ਮੈਂ ਹੋਰ ਵੀ ਸਾਰਾ ਕੁਝ ਦੇ ਦੇਣਾ ਸ਼ਰਮੇ ਨੂੰ। ਤੈਨੂੰ ਵੀ ਮੈਂ ਜਾਂਦਾ ਜਾਂਦਾ ਬੜਾ ਕੁਝ ਦੇ ਕੇ ਜਾਊਂਗਾ, ਪਰ ਮੇਰੀ ਆਹ ਬੇਨਤੀ ਮੰਨ ਲਈਂ ਜਿਹੜੀ ਮੈਂ ਹੁਣ ਕਰਨ ਲੱਗਿਆ। ਉਹ ਜਿਵੇਂ ਬੁਝਾਰਤ ਬਣਿਆ ਖੜ੍ਹਾ ਸੀ। ਪੈਸੇ ਮੈਂ ਹੁਣ ਢੂਏ 'ਚ ਲੈਣੇ ਜੱਸਿਆ, ਤੂੰ ਦੱਸ ਭਾ, ਮੈਂ ਅੱਗ ਲਾਉਣੀ ਐ ਨੋਟਾਂ ਨੂੰ। ਕਾਗਜ਼ਾਂ 'ਚ ਮੈਂ ਮੋਇਆ ਹੋਇਆ। ਬਾਹਰ ਵੀ ਨਾ ਮੇਰੀ ਰੰਨ, ਨਾ ਕੰਨ, ਨਾ ਮਾਂ, ਨਾ ਪਿਓ। ਭਰਾ ਪਤਾ ਨਹੀਂ ਹੈ ਵੀ ਕਿ ਨਹੀਂ, ਉਹ ਵੀ ਮੋਇਆਂ ਬਰਾਬਰ ਹੈ। ਤੂੰ ਆਪ ਦੀ ਦੱਸ। ਮੈਂ ਜਿਵੇਂ ਜ਼ਿੰਦਗੀ ਦੇ ਕਿਵੇਂ 'ਚ ਬੋਲ ਪਿਆ। ਹਾਂ, ਇਹ ਤੇ ਵੱਡਿਆ ਤੂੰ ਠੀਕ ਆਹਨਾ ਏਂ, ਸਹੀ ਗੱਲ ਕੀਤੀ ਐ ਤੂੰ। ਉਹ ਜਿਵੇਂ ਲੰਮੀ ਪੀੜ ਭਰੀ ਆਵਾਜ਼ 'ਚ ਬੋਲਿਆ। ਫਿਰ ਸਾਡੇ ਦੋਹਾਂ ਵਿੱਚ ਲੰਮੀ ਚੁੱਪ ਛਾ ਗਈ ਤੇ ਅਸੀਂ ਦੋਨੇ ਸੋਚੀਂ ਪੈ ਗਏ ਸੀ। ਮਾਂ ਮੇਰੀ ਪੁਲਿਸ ਨੇ ਮਾਰ ਦਿੱਤੀ ਸੀ ਕਿ ਜਿਉਂਦੀ ਸੀ, ਅਸੀਂ ਇਸੇ ਸ਼ਸ਼ੋਪੰਜ ਵਿੱਚ ਪਏ ਤਿੰਨੇ ਰੁਲ ਗਏ ਸੀ। ਪਿਓ ਮੇਰਾ ਤੇ ਮੰਜੇ ਤੇ ਪੈ ਗਿਆ। ਮੈਂ ਤੇ ਛੋਟਾ ਕਦੇ ਰੋਟੀਆਂ ਲਾਹੁੰਦੇ, ਕਦੇ ਡਾਕਟਰਾਂ ਵੱਲ ਭੱਜਦੇ, ਕਦੇ ਨੌਕਰੀਆਂ ਵੱਲ ਭੱਜਦੇ।
ਹਾਰ ਕੇ ਮਾਈ ਰੱਖ ਲਈ, ਪਰ ਪਿਓ ਮੇਰੇ ਲਈ ਇਹ ਵਿਛੋੜਾ ਅਸਹਿ ਸੀ। ਕੁਝ ਦੇਰ ਬਾਅਦ ਮੈਨੂੰ ਜਿਵੇਂ ਹੀ ਖਬਰ ਮਿਲੀ, ਉਹ ਠੀਕ ਨਹੀਂ ਸੀ। ਸ਼ਰਮੇ ਨੇ ਮੇਰੀ ਮਾਂ ਮਾਰਤੀ ਸੀ। ਦਿਲ ਤੇ ਅਜੇ ਤੱਕ ਅੰਦਰੋਂ ਨਹੀਂ ਮੰਨਦਾ, ਪਰ ਸੱਚਾਈ ਤੋਂ ਮੁਨਕਰ ਵੀ ਨਹੀਂ ਹੋਇਆ ਜਾਂਦਾ ਨਾ। ਉਦੋਂ ਹੀ ਪੁਲਿਸ ਵਾਰ-ਵਾਰ ਮੈਨੂੰ ਤੇ ਛੋਟੇ ਭਰਾ ਨੂੰ ਤੰਗ ਕਰਨ ਲੱਗ ਪਈ। ਕਦੀ ਆਟਾ ਮੰਡੀ, ਕਦੇ ਸੱਟੇ ਬਾਜ਼ਾਰ 'ਚ ਤੇ ਕਦੀ ਮੰਦਰਾਂ ਦੇ ਬਾਹਰ ਜਦ ਬੰਬ ਧਮਾਕਾ ਹੋਣਾ, ਮੈਨੂੰ ਜਾਂ ਭਰਾ ਨੂੰ ਇੱਕ ਅੱਧੀ ਰਾਤ ਥਾਣੇ ਬਿਠਾ ਲੈਣਾ। ਹਾਰ ਕੇ ਛੋਟੇ ਨੂੰ ਅਸੀਂ ਯੂਪੀ ਰਿਸ਼ਤੇਦਾਰਾਂ ਕੋਲੇ ਭੇਜਤਾ। ਉੱਥੇ ਸਾਡੀ ਤਰਖਾਣਾ ਬਰਾਦਰੀ ਬਥੇਰੀ ਹੈ। ਮਾਂ ਦੀ ਖਬਰ ਮਿਲਣ ਤੋਂ ਮਹੀਨੇ ਤੱਕ ਮੈਂ ਦੁਬਿਧਾ ਵਿੱਚ ਰਿਹਾ। ਫਿਰ ਦਿਲ ਕਰੜਾ ਕਰਕੇ ਅਸਤੀਫਾ ਭੇਜਤਾ ਤੇ ਜੋਤੀ ਹੁੰਦਲ ਦੀ ਸਿਫਾਰਸ਼ ਤੇ ਸੰਤਾਂ ਦੇ ਟਹਿਲੂਆਂ ਵਿੱਚ ਸ਼ਾਮਲ ਹੋ ਗਿਆ। ਬੇਨਤੀ ਮੇਰੀ ਇੱਕੋ ਹੀ ਸੀ ਕਿ ਮੈਨੂੰ ਐਸ ਪੀ ਸ਼ਰਮੇ ਨੂੰ ਮਾਰਨ ਲਈ ਹਥਿਆਰ ਦਿੱਤਾ ਜਾਵੇ, ਪਰ ਜੋਤੀ ਹੁੰਦਲ ਨੇ ਇਹ ਦੱਸ ਕੇ ਮੈਨੂੰ ਠਾਕ ਦਿੱਤਾ ਕਿ ਹਥਿਆਰਾਂ ਦੀ ਤੰਗੀ ਹੈ। ਅੱਗੇ ਹੀ ਲਾਲੇ ਨੂੰ ਮਾਰਨ ਲਈ ਬਾਬਾ ਰੋਡੇ ਨੂੰ ਸੰਤਾਂ ਨੇ ਆਪਦਾ ਨਿੱਜੀ ਹਥਿਆਰ ਸੇਵਾ ਵਿੱਚ ਪਾ ਦਿੱਤਾ ਸੀ। ਮੈਂ ਉੱਥੇ ਇੱਕ ਸੇਵਕ ਵਜੋਂ ਦਿਨ ਕੱਟ ਰਿਹਾ ਸੀ। ਮੇਰੇ ਹਰਿਮੰਦਰ ਸਾਹਿਬ ਅੱਪੜ ਜਾਣ ਤੇ ਸੰਤਾਂ ਦੇ ਟਹਿਲੂਆਂ ਬਣਨ ਦੀ ਖਬਰ ਅੱਗ ਵਾਂਗ ਫੈਲੀ ਸੀ। ਉਹੀ ਪੁਲਿਸ ਹੁਣ ਮੇਰੇ ਘਰ ਵੱਲ ਮੂੰਹ ਨਹੀਂ ਸੀ ਕਰਦੀ। ਮੇਰੇ ਪਾਪਾ ਜੀ ਆਰਾਮ ਨਾਲ ਰਹਿੰਦੇ ਪਏ ਸਨ, ਕੰਮ ਕਾਰ ਤੇ ਜਾਂਦੇ ਸਨ, ਪਰ ਹੁਣ ਮਸਾਂ ਆਪਣੇ ਖਰਚ ਜੋਗਾ ਕੰਮ ਕਰਦੇ ਸਨ। ਉੱਥੇ ਹੀ ਪਹਿਲੀ ਵਾਰੀ ਮੈਨੂੰ ਇਹ ਜੱਸਾ ਮਰੂਤੀ ਮਿਲਿਆ ਸੀ। ਉਹ ਪੁਤਲੀ ਘਰ ਵਾਲੇ ਖਾੜਕੂ ਪੀਟੀ ਦਾ ਪੁਰਾਣਾ ਸੰਗੀ ਸੀ। ਖਾਲਸਾ ਕਾਲਜ ਅੰਮ੍ਰਿਤਸਰ ਦੇ ਨਾਲ ਦੀਆਂ ਗਲੀਆਂ ਵਿੱਚ ਉਹਦਾ ਪੁਰਾਣਾ ਘਰ ਸੀ। ਪਿੱਛੋਂ ਪਿਓ ਉਹਦਾ ਯੂਨੀਵਰਸਿਟੀ ਦੇ ਮਗਰਲੇ ਰਾਹ ਤੇ ਪੈਂਦੇ ਘਣਪੁਰ ਦਾ ਸੀ। ਗਰੀਬ ਜੱਟ ਭਲੇ ਵੇਲੇ ਪਿੰਡੋਂ ਉੱਠ ਕੇ ਖਾਲਸਾ ਕਾਲਜ ਦੇ ਨਾਲ ਵਸੇ ਗੁਰੂ ਨਾਨਕ ਵਾੜੇ 'ਚ ਆ ਵਸਿਆ ਸੀ। ਜੱਸਾ ਉਹਦੀ ਇੱਕੋ ਇੱਕ ਵੱਡੀ ਉਮਰੇ ਹੋਈ ਔਲਾਦ ਸੀ। ਜਮਾਂਦਰੂ ਹੀ ਵਹਿਸ਼ੀ ਸੁਭਾਅ ਦਾ ਹੋਣ ਕਰਕੇ ਉਹਦੀ ਵਹਿਣੀ ਬਲੈਕੀਏ ਜਾਂ ਮਾਰਖੋਰੇ ਭਾਵਾਂ ਨਾਲ ਹੋ ਗਈ ਸੀ। ਉੱਥੋਂ ਹੀ ਉਹਦੀ ਪੀਟੀ ਨਾਲ ਯਾਰੀ ਪੈ ਗਈ। ਪੀਟੀ ਅੰਦਰ ਵੀ ਅਜਿਹੇ ਹੀ ਜਜ਼ਬੇ ਸਨ। ਦੋਹੇਂ ਅੰਤ ਨੂੰ ਸੰਤਾਂ ਦੀ ਸ਼ਰਨ ਜਾ ਪਏ ਸਨ। ਪੀਟੀ ਦੀਆਂ ਹਰਕਤਾਂ ਤੋਂ ਤੰਗ ਆ ਕੇ ਸੰਤਾਂ ਨੇ ਬਾਬੇ ਬਾਰਾ ਸਿੰਘ ਕੋਲੋਂ ਉਹਦੀਆਂ ਲੱਤਾਂ ਤੁੜਵਾ ਕੇ ਲੰਗਰ ਹਾਲ ਦੀ ਛੱਤ ਤੇ ਮਹੀਨੇ ਲਈ ਲੰਮਾ ਪਾ ਛੱਡਿਆ ਸੀ। ਉਦੋਂ ਤੇ ਜੱਸਾ ਝੂਠ ਮਾਰ ਕੇ ਸੰਤਾਂ ਕੋਲੋਂ ਬਚ ਗਿਆ ਸੀ, ਪਰ ਬਾਬੇ ਮਾਨੋ ਚਾਹਲ ਨੂੰ ਜੱਸਾ ਪਸੰਦ ਨਹੀਂ ਸੀ। ਉਹਨੇ ਤੇ ਬਾਬੇ ਬਾਰਾ ਸਿੰਘ ਨੇ ਕਈ ਵਾਰ ਸੰਤਾਂ ਨੂੰ ਉਹਦਾ ਸੋਧਾ ਲਾਉਣ ਲਈ ਕਿਹਾ, ਪਰ ਇਦੋਂ ਪਹਿਲਾਂ ਕਿ ਉਹਦਾ ਕੰਮ ਹੁੰਦਾ, ਉਹ ਭੱਜ ਕੇ ਗੁਰੂ ਨਾਨਕ ਨਿਵਾਸ ਜਾ ਵੜਿਆ। ਉਦੋਂ ਹੀ ਕਿਧਰੇ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਹੋਈ। ਜੱਸਾ ਬੱਬਰਾਂ ਕੋਲ ਤੇ ਗੁਰਚਰਨ ਲੰਮੇ ਕੋਲੋਂ, ਜਿਹੜਾ ਸੰਤ ਲੌਂਗੋਵਾਲ ਦਾ ਟਹਿਲੂਆ ਸੀ, ਸੂਚਨਾ ਲੈ ਕੇ ਬਲੂ ਸਟਾਰ ਤੋਂ ਪੰਜ ਦਿਨ ਪਹਿਲਾਂ ਬਾਗ ਵਾਲੀ ਗਲੀ 'ਚ ਪਾੜ ਪਾ ਕੇ ਚੌਂਕ ਪਰਾਗਦਾਸ ਕੋਲੋਂ ਤਰਨਤਾਰਨ ਵੱਲ ਨੂੰ ਨਿਕਲ ਗਿਆ।
ਪੀਟੀ ਤੇ ਉਹਦੇ ਸਾਥੀ ਅੰਦਰੇ ਪਰਕਰਮਾ ਵਿੱਚ ਫੌਜ ਨਾਲ ਮੁਕਾਬਲਾ ਕਰਦੇ ਮਾਰੇ ਗਏ। ਮੈਂ ਉਹਨੀਂ ਦਿਨੀਂ ਆਪ ਵੀ ਪਰਕਰਮਾ ਤੋਂ ਬਾਹਰ ਸੀ। ਮੇਰੀ ਡਿਊਟੀ ਸਿੰਘਾਂ ਨੇ ਜੋਤੀ ਹੁੰਦਲ ਨੂੰ ਮਾਰਨ ਲਈ ਲਾਈ ਹੋਈ ਸੀ, ਪਰ ਮੈਂ ਨਾਂਹ ਕਰ ਗਿਆ ਸੀ। ਫਿਰ ਉਹਨੂੰ ਇੰਦਰ ਵਹਿਸ਼ੀ ਤੇ ਜੱਸੇ ਤੇ ਪੀਟੀ ਨੇ ਮਾਰਿਆ ਸੀ। ਸਿੰਘਾਂ ਨੇ ਮੇਰੀ ਇੱਕੋ ਇੱਕ ਤਮੰਨਾ ਐਸ ਪੀ ਸ਼ਰਮੇ ਦੀ ਜਾਨ ਲੈਣ ਵਾਲੀ ਭਾਵਨਾ ਨੂੰ ਸਮਝ ਲਿਆ ਤੇ ਮੈਨੂੰ ਪੱਟੀ ਦੇ ਇਲਾਕੇ ਵਿੱਚ ਭੇਜਤਾ। ਸ਼ਰਮਾ ਵੀ ਉਦੋਂ ਤਰਨ ਤਾਰਨ ਵੱਲ ਕੰਮ ਕਰ ਰਿਹਾ ਸੀ। ਕੀ ਸੋਚਦਾ ਵੱਡਿਆ? ਲੰਮੇ ਪਏ ਜੱਸੇ ਨੇ ਅਚਾਨਕ ਮੈਨੂੰ ਖਿਆਲਾਂ ਚੋਂ ਕੱਢਿਆ। ਕੁਛ ਨਹੀਂ, ਬਸ ਪੁਰਾਣੇ ਦਿਨ ਯਾਦ ਆ ਗਏ, ਮੈਂ ਕਿਹਾ ਸੀ। ਯਾਦ ਈ ਭਾਊ, ਮੈਂ ਪਹਿਲੀ ਵਾਰ ਤੈਨੂੰ ਬੀਐਡ ਖਾਲਸਾ ਕਾਲਜ ਦੇ ਸਮਾਗਮ ਤੇ ਵੇਖਿਆ ਸੀ। ਤੂੰ ਇੱਕ ਤੇ ਮੁਕੇਸ਼ ਦਾ ਗਾਣਾ ਗਾਇਆ ਸੀ, ਨਾਲੇ ਤੁਹਾਡੀ ਕਲਾਸ ਨੇ ਕਵਾਲੀ ਪੇਸ਼ ਕੀਤੀ ਸੀ। ਮੇਰੀਆਂ ਯਾਦਾਂ ਵੀ ਤਰੋ-ਤਾਜ਼ਾ ਹੋ ਗਈਆਂ। ਮੇਰੇ ਚਿਹਰੇ ਤੇ ਮੁਸਕਰਾਹਟ ਆ ਗਈ ਸੀ। ਤੂੰ ਕਿਵੇਂ ਸੀ ਉੱਥੇ? ਮੈਂ ਕਿਹਾ। ਅਸੀਂ ਭਾ ਵਿਹਲੜ ਤੇ ਲੋਫਰ ਨੰਬਰ ਇੱਕ ਸੀਗੇ। ਕਾਲਜ ਦੇ ਹਰ ਸਮਾਗਮ ਵਿੱਚ ਵੜ ਜਾਂਦੇ ਸੀ। ਇੱਕ ਤੇ ਮੇਰਾ ਘਰ ਹੀ ਕਾਲਜ ਦੀ ਜੜ੍ਹ 'ਚ ਸੀ, ਦੂਜਾ ਮੈਂ ਖਾਲਸਾ ਸਕੂਲ ਤੋਂ ਪੜ੍ਹਿਆ ਸੀ। ਮੇਰੇ ਲਈ ਕੀ ਔਖਾ ਸੀ, ਜੱਸੇ ਨੇ ਕਿਹਾ। ਅਚਾਨਕ ਬਾਹਰ ਰੌਲਾ ਪਿਆ। ਮੇਰਾ ਧਿਆਨ ਬਾਹਰ ਨੂੰ ਚਲਾ ਗਿਆ। ਸ਼ਾਮ ਢਲ ਗਈ ਸੀ ਤੇ ਰਾਤ ਪੈ ਰਹੀ ਸੀ। ਰੌਲਾ ਸੁਣ ਕੇ ਮੈਂ ਬਾਹਰ ਚਲਾ ਗਿਆ। ਉੱਥੇ ਦੂਰੋਂ ਨਜ਼ਰ ਮਾਰਿਆਂ ਕੁਝ ਪਤਾ ਨਹੀਂ ਸੀ ਲੱਗਦਾ, ਪਰ ਇੰਨਾ ਪਤਾ ਲੱਗ ਗਿਆ ਕਿ ਅਜੈਬਾ ਥਾਣੇਦਾਰ ਤੇ ਫਕੀਰੀਆ ਆਪਸ ਵਿੱਚ ਖਹਿਬੜਦੇ ਪਏ ਸਨ। ਫਕੀਰੀਆ ਕਿਸੇ ਤੋਂ ਵੀ ਡਰਦਾ ਨਹੀਂ ਸੀ। ਥੋੜ੍ਹੀ ਦੇਰ ਮੈਂ ਖੜ੍ਹਾ ਰਿਹਾ। ਇੰਨੇ ਨੂੰ ਸ਼ੌਂਕੀ ਲਾਂਗਰੀ ਮੇਰੇ ਕੋਲ ਦੀ ਲੰਘਿਆ। ਮੈਂ ਹੌਲੀ ਜਿਹੀ ਆਵਾਜ਼ ਵਿੱਚ ਉਹਨੂੰ ਮਾਜ਼ਰਾ ਪੁੱਛਿਆ ਤਾਂ ਉਹ ਬੋਲਿਆ, ਉਹ ਫਕੀਰੀਆ ਤੇ ਜੈਬਾ ਥਾਣੇਦਾਰ ਖਹਿਬੜ ਪਏ ਭਾਊ। ਜੈਬਾ ਫਕੀਰੀਏ ਨੂੰ ਰੁਪਈਆ ਦਸ ਹਜ਼ਾਰ ਸੁੱਟੂ ਈ, ਨਾਲੇ ਬੋਤਲਾਂ ਦੀ ਪੂਰੀ ਪੇਟੀ ਦਊ ਈ, ਭਈ ਉਹ ਜੱਸੇ ਨੂੰ ਮਾਰ ਕੇ ਮੰਢ ਵੱਲ ਸੁੱਟ ਆਵੇ, ਉੱਥੇ ਜਿੱਥੇ ਪਹਿਲਾਂ ਹੀ ਲਾਸ਼ਾਂ ਸੁੱਟਦੇ ਰਹੇ ਆ। ਪਰ ਫਕੀਰੀਆ ਅੱਗੋਂ ਗਾਲ੍ਹੀਂ ਡਹਿਆ ਹੋਇਆ, ਅਖੇ ਮੈਂ ਆਪਣੇ ਪੁਰਾਣੇ ਆੜੀ ਜੱਸੇ ਨੂੰ ਨਹੀਂ ਮਾਰਨਾ। ਤੇ ਫੇਰ? ਮੈਂ ਸ਼ੌਂਕੀ ਨੂੰ ਹੋਰ ਕੁਰੇਦਿਆ। ਫੇਰ ਕੀ, ਅਜੈਬਾ ਕਹਿੰਦਾ ਮਾਈ ਹਵੇ ਨੇ ਸਾਡੇ ਖਣੀ ਕਿੰਨੇ ਪੁਲਸੀਏ ਮਾਰੇ ਐ, ਆਪ ਵੀ ਪੁਲਸੀਆ ਹੋ ਕੇ, ਤੇ ਇਹੋ ਜਿਹੇ ਕੀੜੇ ਨੂੰ ਮਾਰਨ 'ਚ ਹਰਜ ਕੀ ਐ? ਅੱਗੋਂ ਫਕੀਰੀਆ ਕਹਿੰਦਾ, ਮੈਂ ਕਿਹੜਾ ਥੋੜ੍ਹੇ ਬੰਦੇ ਮਾਰੇ ਐ, ਫੇਰ ਤੇ ਕੱਲ੍ਹ ਨੂੰ ਮੈਨੂੰ ਵੀ ਮਾਰ ਦਿਓ। ਹੁਣ ਕੀ ਕਰਨਗੇ ਫੇਰ? ਮੈਂ ਪੁੱਛਿਆ। ਮੈਨੂੰ ਪਤਾ ਸੀ ਕਿ ਸ਼ੌਕੀ ਨੂੰ ਸਭ ਪਤਾ ਹੋਏਗਾ। ਉਹ ਵੀ ਤਜਰਬੇ ਤੇ ਮੈਂ ਜਾਣ ਗਿਆ ਸਾਂ ਕਿ ਭੇਤ ਜਾਂ ਤੇ ਲਾਂਗਰੀ ਜਾਂ ਨੌਕਰਾਂ ਦੇ ਡਰਾਈਵਰਾਂ ਕੋਲ ਹੀ ਹੁੰਦੇ ਨੇ। ਫੇਰ ਕੀ?
ਫੇਰ ਭਾ, ਹੁਣ ਚੰਨਾ ਨੱਥ ਤੇ ਕਿਰਪਾਲ ਹੌਲਦਾਰ ਤਿਆਰ ਨੇ ਇਹਦੀ ਟਿਕਟ ਕੱਟਣ ਲਈ। ਅਜੈਬੇ ਨੇ ਉਹੀ ਦਸ ਹਜ਼ਾਰ ਤੇ ਪੇਟੀ ਉਹਨਾਂ ਨੂੰ ਦੇਣੀ ਕਰ ਲਈ ਐ, ਸ਼ੌਕੀ ਨੇ ਕਿਹਾ। ਕਦੋਂ? ਮੈਂ ਸ਼ੌਕੀ ਨੂੰ ਸਪਸ਼ਟ ਪੁੱਛਿਆ। ਕੱਲ੍ਹ ਦੁਪਹਿਰ ਤੋਂ ਬਾਅਦ। ਸ਼ੌਕੀ ਇੰਨਾ ਕਹਿ ਕੇ ਬਾਹਰ ਨੂੰ ਚਲਾ ਗਿਆ। ਮੈਂ ਕਮਰੇ 'ਚ ਮੁੜ ਆਇਆ। ਜੱਸੇ ਨੇ ਰੌਲੇ ਦਾ ਕਾਰਨ ਪੁੱਛਿਆ। ਬੜੇ ਸਪਸ਼ਟ ਰੂਪ ਵਿੱਚ, ਪੂਰੀ ਸਹਿਜ ਆਵਾਜ਼ ਵਿੱਚ ਮੈਂ ਕਿਹਾ, ਕੱਲ੍ਹ ਦੁਪਹਿਰ ਤੋਂ ਬਾਅਦ ਤਿਆਰ ਰਹੀਂ, ਆ ਗਿਆ ਵੇਲਾ ਤੇਰਾ ਭਾਊ। ਲੰਮੀ ਚੁੱਪ ਤੋਂ ਬਾਅਦ ਉਹਨੇ ਕਿਹਾ, ਫੇਰ ਰੌਲਾ ਕਾਹਦਾ ਸੀ? ਫਕੀਰੀਏ ਨੇ ਨਾਂਹ ਕਰਤੀ ਸੀ। ਮੈਂ ਕਿਹਾ, ਹੁਣ ਕੌਣ ਕਰੂਗਾ ਇਹ ਕੰਮ? ਉਹਨੇ ਨਜ਼ਰਾਂ ਗੱਡ ਕੇ ਸਪਸ਼ਟ ਪੁੱਛਿਆ। ਚੰਨਾ ਤੇ ਕਿਰਪਾਲ। ਮੈਂ ਇੰਨਾ ਕਹਿ ਕੇ ਚੁੱਪ ਵੱਟ ਗਿਆ। ਉਹ ਵੀ ਚੁੱਪ ਕਰ ਗਿਆ। ਕੁਛ ਦੇਰ ਸਿੱਧਾ ਪਏ ਰਹਿਣ ਤੋਂ ਬਾਅਦ ਉਹਨੇ ਕਿਹਾ, ਮੈਨੂੰ ਪਾਸਾ ਦਵਾ ਦੇ ਯਾਰ, ਹਿੱਲਿਆ ਨਹੀਂ ਜਾਂਦਾ। ਮੈਂ ਉੱਠ ਕੇ ਉਹਨੂੰ ਵੱਖੀ ਪਰਨੇ ਕਰਤਾ। ਅਚਾਨਕ ਮੈਨੂੰ ਉਹਦੇ ਕੱਟੇ ਹੱਥ ਦਾ ਖਿਆਲ ਆਇਆ। ਓਏ, ਤੇਰਾ ਸੱਜਾ ਹੱਥ ਕਿੱਥੇ ਹੈ? ਉਹ ਥਾਣੇਦਾਰ ਚੀਮਾ ਵੱਢ ਕੇ ਸੁੱਟ ਗਿਆ ਹਫ਼ਤਾ ਕੁ ਪਹਿਲਾਂ, ਉਹਨੇ ਜਵਾਬ ਦਿੱਤਾ। ਉਹਦਾ ਮੁੰਡਾ ਮਾਰਿਆ ਸੀ ਮੈਂ ਰਈਏ ਕੋਲ, ਝਾੜੂ ਨੰਗਲ ਵੱਲ। ਚੀਮਾ ਰਿਟਾਇਰ ਹੋਣ ਵੇਲੇ ਉਸਨੂੰ ਭਰਤੀ ਕਰਾ ਗਿਆ ਸੀ ਹੌਲਦਾਰ। ਉਹਦੀ ਡਿਊਟੀ ਉੱਧਰਲੀ ਪੁਲਿਸ ਚੌਂਕੀ 'ਚ ਸੀ। ਬਸ ਮੈਨੂੰ ਪਤਾ ਸੀ ਰਾਤ ਨੂੰ ਕਿਹੜੇ ਵੇਲੇ ਉਹ ਦੋ ਜਣੇ ਨਿਕਲਦੇ ਨੇ ਬਾਹਰ। ਦੋ ਸਨ, ਮੈਂ ਰੋਡ 'ਤੇ। ਉਹਨੇ ਬਾਕੀ ਬਚਦੀ ਕਥਾ ਆਪੇ ਹੀ ਸੁਣਾ ਦਿੱਤੀ। ਤੇ ਫੇਰ? ਫੇਰ ਕੀ, ਚੀਮੇ ਨੂੰ ਪਤਾ ਲੱਗਾ ਸਾਲ ਬਾਅਦ। ਉਹ ਵੀ ਹਫ਼ਤਾ ਕੁ ਪਹਿਲਾਂ ਜੈਬੇ ਨੇ ਦੱਸਿਆ ਸੀ ਉਹਨੂੰ। ਉਹ ਜੈਬੇ ਕੋਲੋਂ ਮੈਨੂੰ ਮੰਗਦਾ ਸੀ। ਪੰਜ ਲੱਖ ਵੀ ਢੇਰੀ ਕਰਦਾ ਸੀ ਕਿ ਜੱਸੇ ਦੇ ਟੋਟੇ ਕਰਨ ਦਿਓ। ਜੈਬੇ ਨੇ ਪੰਜ ਲੱਖ ਵੇਖ ਕੇ ਆਖ ਛੱਡਿਆ, ਤੈਨੂੰ ਇਹ ਨੋਟਾਂ ਦੀ ਖਾਣ ਪੰਜ ਲੱਖ 'ਚ ਦੇ ਦਈਏ, ਹੈਂ? ਕੁੱਟ ਜਿੰਨਾ ਮਰਜ਼ੀ ਲੈ, ਵੱਢਾਂ ਮਾਰਾਂਗੇ ਅਸੀਂ ਆਪੇ ਹੀ। ਅੱਛਾ, ਮੈਂ ਹੁੰਗਾਰਾ ਭਰਿਆ। ਮੈਨੂੰ ਹੁਣ ਕੋਈ ਗੱਲ ਹੈਰਾਨ ਨਹੀਂ ਸੀ ਕਰ ਰਹੀ, ਕਿਉਂਕਿ ਅੱਤ ਦੇ ਨੀਚ ਤੇ ਹੈਵਾਨਾਂ ਨਾਲ ਮੈਂ ਆਪ ਕੰਮ ਕਰ ਚੁੱਕਾ ਸੀ ਕਈ ਸਾਲ, ਸੋ ਇਹ ਸਭ ਕੁਝ ਮੈਨੂੰ ਸਹਿਜ ਹੀ ਜਾਪਦਾ ਸੀ। ਉਹ ਬੋਲਿਆ, ਫੇਰ ਕੀ? ਆਹ ਸਾਰਾ ਅੰਜਰ ਪੰਜਰ ਦੁਬਾਰਾ ਉਸੇ ਧੀ ਦੇ ਯਾਰ ਦਾ ਹੀ ਹਿਲਾਇਆ ਹੋਇਆ ਹੈ। ਜਾਂਦਾ ਹੋਇਆ ਉਹ ਕਿਤੋਂ ਦਾਤਰ ਲੱਭ ਲਿਆਇਆ ਤੇ ਹੱਥ ਵੱਢ ਗਿਆ। ਉਹ ਤੇ ਸਾਲਾ ਗਾਟਾ ਲਾਊ ਸੀ, ਪਰ ਜੈਬੇ ਤੇ ਨਿਰਮਲ ਨੇ ਫੜ ਲਿਆ, ਉਹਨੇ ਕਿਹਾ ਸੀ। ਲੰਮੀ ਚੁੱਪ ਬਾਅਦ ਉਹਨੇ ਫੇਰ ਕਹਿਣਾ ਸ਼ੁਰੂ ਕੀਤਾ, ਮੈਨੂੰ ਨਾ ਕੱਲ੍ਹ ਦੁਪਹਿਰੇ ਆਉਣ ਵਾਲੀ ਮੌਤ ਦਾ ਕੋਈ ਰੰਜ ਨਹੀਂ ਤੇ ਨਾ ਹੀ ਇਸ ਹੱਥ ਦਾ। ਰੰਜ ਤੇ ਵੱਡਾ ਮੈਨੂੰ ਹੋਰ ਹੀ ਹੈ, ਉਹ ਵੀ ਮੈਂ ਤੈਨੂੰ ਦੱਸ ਕੇ ਜਾਵਾਂਗਾ, ਦੱਸ ਕੇ ਜਾਵਾਂਗਾ, ਨਾਲੇ ਤੈਥੋਂ ਕੁਝ ਮੰਗਣਾ ਵੀ ਹੈ।
ਤੈਨੂੰ ਯਾਦ ਹੈ, ਮੈਂ ਤੈਨੂੰ ਰੂਬੀ ਕੈਟ ਕੋਲੋਂ ਬਚਾਇਆ ਸੀ? ਕੁਛ ਦੇਰ ਬਾਅਦ ਉਹਨੇ ਕਿਹਾ। ਮੈਨੂੰ ਸਾਰੀ ਕਹਾਣੀ ਯਾਦ ਆ ਗਈ। ਰੂਬੀ ਕੈਟ ਪੁਲਿਸ ਦਾ ਬੰਦਾ ਸੀ, ਪਰ ਚਾਟੀ ਵਿੰਡ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਦਾ ਜਥੇਦਾਰ ਬਣਿਆ ਬੈਠਾ ਸੀ। ਮੈਂ ਵੀ ਉੱਥੇ ਸੇਵਾਦਾਰ ਬਣ ਕੇ ਪਨਾਹ ਲਈ ਹੋਈ ਸੀ। ਰੂਬੀ ਨੂੰ ਪਤਾ ਲੱਗ ਗਿਆ ਤੇ ਉਹਨੇ ਥਾਣੇ ਬੀ ਡਿਵੀਜ਼ਨ ਰਿਪੋਰਟ ਕਰਤੀ। ਉੱਥੇ ਕਿਤੇ ਜੱਸਾ ਹੀ ਤੈਨਾਤ ਸੀ। ਉਹਨੇ ਫੱਟ ਆਪਣੇ ਫੀਲੇ ਹੱਥ ਤੋਚੀ ਲਾਂਗਰੀ ਨੂੰ ਸੁਨੇਹਾ ਭੇਜਤਾ ਤੇ ਤੋਚੀ ਨੇ ਮੈਨੂੰ ਲਾਂਭੇ ਕਰਤਾ। ਸ਼ਾਮ ਨੂੰ ਹਨੇਰਾ ਪਏ ਮੈਂ ਤੇ ਤੋਚੀ ਨੇ ਰੂਬੀ ਨੂੰ ਗਲ ਵਿੱਚ ਪਰਨਾ ਪਾ ਕੇ ਮਾਰਤਾ। ਜਦੋਂ ਉਹ ਬੇਫਿਕਰ ਹੋ ਕੇ ਸਕੱਤਰੀ ਬਾਗ ਕੋਲੋਂ ਲੰਘ ਕੇ ਭਗਤਾਂ ਵਾਲੇ ਪਾਸੇ ਜਾ ਰਿਹਾ ਸੀ, ਲਾਸ਼ ਚੁੱਕ ਕੇ ਗੰਦੇ ਨਾਲੇ ਵਿੱਚ ਪੱਕੀ ਤਰ੍ਹਾਂ ਨੱਪਤੀ। ਰੂਬੀ ਦਾ ਤੇ ਅੱਜ ਤੱਕ ਖੁਰਾ ਨਹੀਂ ਲੱਭ ਸਕੀ ਪੁਲਿਸ, ਤੇ ਨਾ ਮੈਂ ਕਿਸੇ ਨੂੰ ਰਿਮਾਂਡ ਵਿੱਚ ਉਹਦਾ ਕਤਲ ਮੰਨਿਆ। ਹਾਂ, ਤੇਰੀ ਕਿਰਪਾ ਨਾਲ ਉਦੋਂ ਮੈਂ ਮਸਾਂ ਬਚਿਆ ਸੀ, ਮੈਂ ਜੱਸੇ ਨੂੰ ਦਿਲੋਂ ਕਿਹਾ। ਕੁਛ ਦੇਰ ਬਾਅਦ ਮੇਰੀ ਅੱਖ ਲੱਗ ਗਈ। ਜੱਸੇ ਨੂੰ ਨੀਂਦ ਕਿੱਥੇ ਸੀ। ਧੰਨਵਾਦ ਦੋਸਤੋ, ਕਿਸ਼ਤ ਨੰਬਰ ਤਿੰਨ ਦੇ ਨਾਲ ਦੋ ਚਾਰ ਦਿਨਾਂ ਬਾਅਦ ਫੇਰ ਮਿਲਾਂਗੇ।